ਹਾਂਜੀ, ਰਿਸ਼ਤਾ ਆਇਆ ਲੁਧਿਆਣੇ ਏਰੀਏ ਤੋਂ। ਫਾਈਲ ਨੰਬਰ 522 ਹੈ ਜੀ ਇਹਦਾ। ਕਾਸਟ ਜੱਟ ਸਿੱਖ ਹੈ। ਲੜਕੇ ਦਾ ਡੇਟ ਆਫ ਬਰਥ ਜੀ 98 ਤੇ ਹਾਈਟ ਹੈ 5'9। ਸਟੱਡੀ ਕੀਤੀ ਹੈ ਜੀ ਪਲੱਸ 2। ਦੋ ਭਰਾ ਨੇ ਇਹ। ਦੋਨਾਂ ਭਰਾਵਾਂ ਕੋਲ ਟੋਟਲ 12 ਕਿੱਲੇ ਜ਼ਮੀਨ ਹੈ ਜੀ। 2 ਕਿੱਲੇ ਇਹਨਾਂ ਦੀ ਸ਼ਹਿਰੀ ਜ਼ਮੀਨ ਹੈ। ਘਰ ਵੀ ਇਹਨਾਂ ਦਾ ਸ਼ਹਿਰ ਦੇ ਵਿੱਚ ਹੀ ਹੈ ਜੀ। ਲੜਕੇ ਨੇ ਪਲੱਸ 2 ਕਰਕੇ ਇਲੈਕਟ੍ਰੀਸ਼ਨ ਦੀ ਡਿਗਰੀ ਕੀਤੀ ਹੋਈ ਹੈ। ਲੜਕਾ ਇਹ ਵਰਕ ਪਰਮਿਟ ਤੇ ਹੈ ਜੀ ਕੈਨੇਡਾ ਦੇ ਵਿੱਚ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜਿਸ ਦੀ ਸਟੱਡੀ ਬੀਐਸਸੀ ਨਰਸਿੰਗ ਕੀਤੀ ਹੋਵੇ ਜੀ ਤੇ ਲੁਧਿਆਣੇ ਏਰੀਏ ਨੂੰ ਇਹ ਪਹਿਲ ਦਿੰਦੇ ਆ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਤਾਂ ਤੁਸੀਂ ਸਾਡਾ ਜੋ ਸਕਰੀਨ ਤੇ ਨੰਬਰ ਆ ਰਿਹਾ, ਉਸ ਨੰਬਰ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ ਜੀ।